ਇਹ ਸਾਰਾ ਮਸਲਾ ਜਿਹੜਾ
ਸਾਨੂੰ ਇੱਕ ਮੁਖਬਰੀ ਆਈ ਸੀਗੀ ਸਾਨੂੰ ਇੱਕ ਮੁਖਬਰੀ ਆਈ ਸੀਗੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦਿਆਂ ਹੋਇਆਂ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ? ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ ਤੇ ਇੱਕ ਮੈਨੇਜਰ ਹੈ ਇਹਨਾਂ ਦਾ।
ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਨਹੀਂ ਨਹੀਂ ਨਹੀਂ, ਮੁ- ਪੁਲਿਸ ਮੁਲਾਜ਼ਮ ਕੋਈ ਨਹੀਂ ਹੈ।
ਮੈਡਮ, ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ, ਉਹਨੇ ਡੇਢ ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ।
ਮੈਮ, ਪੈਸੇ ਕਿੰਨੇ ਬਰਾਮਦ ਹੋਏ? ਕਿੰਨੇ ਪੈਸੇ ਬਰਾਮਦ ਹੋਏ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਵੀਡੀਓ ਹੈਗੀ ਹੈ ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ ਇੱਕ ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ ਚੋਂ।
ਜੀ।
ਮੈਮ, ਨਾਲ ਦੇ ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੇ ਉੱਥੋਂ ਦੀ ਵੀ ਅ, ਕਾਬੂ
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ। ਬਾਕੀ ਤੁਹਾਨੂੰ ਕੱਲ ਦੱਸ ਦਿੱਤਾ ਜਾਏਗਾ।
ਉੱਥੋਂ ਦੇ ਕੇ ਬਾਹਰ ਦੇ?
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਮੈਮ, ਬੇਸਿਕਲੀ ਕੰਮ ਇੱਥੇ ਹੁੰਦਾ?
Thank you so much. ਆ ਬੰਦ ਕਰ ਦਿਓ। ਬਾਕੀ ਤੁਹਾਨੂੰ ਕੱਲ ਬਾਕੀ ਤੁਹਾਨੂੰ ਬਾਕੀ ਤੁਹਾਨੂੰ ਕੱਲ ਦੱਸ ਦਿੰਦੇ।
ਚੱਲਦੀ ਰਹੀ ਮੈਡਮ?
ਇਨਫੋਰਮੇਸ਼ਨ ਮਿਲੀ ਸੀ, ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ। ਜੋ ਅੱਗੇ ਆ- ਜੋ ਆਊਗਾ ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ, ਚੱਲਣ ਚੱਲ ਰਹੀ ਆ।
ਇਨਵੈਸਟੀਗੇਸ਼ਨ ਹੋ ਗਈ? ਕੁੜੀਆਂ, ਕਿੰਨੇ ਮੁੰਡੇ ਆ ਸਰ?
ਅਜੇ ਚੱਲ ਰਿਹਾ, ਚੱਲ ਰਿਹਾ ਜੀ, ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਇਤਲਾਹ ਕੀ ਮਿਲੀ ਜੀ ਇੱਥੇ? ਇਤਲਾਹ ਕੀ ਮਿਲੀ?
ਇੱਥੇ ਚੱਲਦਾ ਵਾ ਧੰਦਾ ਨਜਾਇਜ਼, ਉਹਦੇ ਬਾਰੇ ਰੇਡ ਕੀਤਾ।
ਹਾਂਜੀ। ਕਿੰਨੇ ਜੋੜੇ ਕਿੰਨੇ ਜੋੜੇ
ਅਜੇ ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ। ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹ- ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ?
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ। ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦਿਆਂਗੇ।
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ?
ਕਿਸ ਤਰ੍ਹਾਂ?
ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ? ਪੈਸੇ ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਪੈਸੇ ਉਹਨਾਂ ਕੋਲ ਹੈਗੇ ਆ, ਰਿਕਵਰ ਹੋਏ ਆ। ਕੋਈ ਸਾਰੇ ਵੈਰੀਫਾਈ ਕਰਾਂਗੇ ਜੀ। ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, ਛੇ ਸੱਤ ਕੁੜੀਆਂ ਨੇ, ਪੰਜ ਚਾਰ ਪੰਜ ਲੜਕੇ ਆ।
ਕਿੰਨੇ ਸਮੇਂ ਤੋਂ ਸਰ ਸਲੂਨ ਚੱਲ ਰਿਹਾ ਜੀ ਇੱਥੇ?
ਇਹ ਮੈਂ ਤਾਂ ਹੁਣ ਲੱਗੇ ਨੂੰ ਮਿਲਿਆ, ਇਹ ਚੈੱਕ, ਇਹ ਤਾਂ ਪੁਰਾਣਾ ਚੱਲ ਰਿਹਾ।
ਸਰ, ਲੜਕੀਆਂ ਲੋਕਲ ਨੇ?
ਨਹੀਂ ਨਹੀਂ, ਵਿਦੇਸ਼ੀ ਕੋਈ Local, local, local local.
ਸਰ, ਲੜਕੀਆਂ ਲੋਕਲ ਨੇ? ਨਕਦੀ ਕਿੰਨੀ ਬਰਾਮਦ?
ਉਹ ਚੈੱਕ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਚੈੱਕ, ਉਹ ਤੋਂ ਦੱਸ ਦਿਆਂਗੇ ਤੁਹਾਨੂੰ।
ਵਿਦੇਸ਼ੀ ਕਰੰਸੀ ਬਰਾਮਦ ਹੋਈ ਹੈ?
ਉਹ ਨਹੀਂ ਨਹੀਂ, ਕੁਝ ਨਹੀਂ ਹੋਇਆ।
ਸਰ, ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ। ਜੇ ਗਿਲਟੀ ਹੋਏ ਤਾਂ ਕਾਰਵਾਈ ਹੋਊਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।
ਸਰ, ਇਹਦੇ
ਲੀਡਰ ਵੀ ਲੋਕੀ
ਉਹ ਵੀ ਪਤਾ ਲੱਗ ਜੂ, ਜਦੋਂ ਕਰਾਂਗੇ ਸਾਰਾ ਕੁਝ, ਉਹ ਵੀ ਪਤਾ ਲੱਗ ਜੂਗਾ ਸਾਰਾ ਕੁਝ।
ਸਰ, ਇੱਕ ਗੱਲ ਹੈ, ਮੇਰੀ ਗੱਲ, ਇੱਕ ਲੜਕੀਆਂ ਦੀ ਏਜ ਗਰੁੱਪ ਕੀ ਹੈ, ਕਿੱਥੋਂ ਦੀਆਂ ਆਈਆਂ, ਵਿਦੇਸ਼ੀ ਨੇ ਕਿ ਲੋਕਲ?
ਇੱਥੋਂ ਦੀਆਂ ਲੋਕਲ ਨੇ।
ਤੇ ਕਿੰਨੀ ਦੇਰ ਤੋਂ ਇੱਥੇ ਆ ਰਹੀ ਹੈ ਜੀ ਇੱਥੇ?
ਉਹ ਤਾਂ ਜੇ ਪੁੱਛ ਰਹੇ ਆ ਉਹਨਾਂ ਨੂੰ, ਅੰਦਰ ਪੁੱਛਗਿੱਛ ਚੱਲ ਰਹੀ ਆ। ਜਦੋਂ ਪੁੱਛਗਿੱਛ ਕਰਾਂਗੇ, ਫਿਰ ਹੀ ਡਿਟੇਲ 'ਚ ਹੀ ਦੱਸਾਂਗੇ ਤੁਹਾਨੂੰ।
ਇਨਫੋਰਮੇਸ਼ਨ ਕੀ ਮਿਲੀ ਸੀ?
ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ ਧੰਦਾ ਹੁੰਦਾ ਵਾ।
ਕੀ ਹੈ ਸਰ ਇਹਨਾਂ ਦਾ ਏਜ ਗਰੁੱਪ ਕੀ ਹੋਏਗਾ?
ਬਾਲਗੀ ਨੇ, ਤਕਰੀਬਨ ਬਾਲਗੀ ਨੇ।